ਇਹ ਵੀਡੀਓ ਦੇਖਣ ਲਈ ਮਿੱਤਰੋ ਟਾਈਮ ਕੱਢ ਕੇ ਵਿਹਲੇ ਜਿਹੇ ਹੋ ਕੇ ਬਹਿ ਜਾਓ। ਵੀਡੀਓ ਦੇ ਵਿੱਚ ਐਂਡ ਹੋਣ ਵਾਲਾ ਏ ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਸਟੱਡ ਦਿਖਾਉਣੇ ਆ ਟੌਪ ਟੌਪ ਦੇ, ਇੱਕ ਦੂਜੇ ਤੋਂ ਵੱਧ ਕੇ, ਤੇ ਬਰੀਡਿੰਗ ਦੀ ਉਹ ਬਰੀਕੀਆਂ ਦੱਸ ਦੇਣੀਆਂ ਵੀਡੀਓ ਦੇ ਵਿੱਚ ਤੁਹਾਨੂੰ, ਜਿਹੜੀਆਂ ਟੌਪ ਟੌਪ ਦੇ ਬਰੀਡਰ ਨਹੀਂ ਦੱਸਦੇਗੇ। ਤੇ ਬਹੁਤ ਜ਼ਿਆਦਾ ਜਾਣਕਾਰੀ ਨਾਲ ਭਰਪੂਰ ਵੀਡੀਓ ਆ। ਬਹੁਤ ਸੋਹਣੇ ਜਾਨਵਰ ਆ। ਬੱਚਾ ਲੈਣਾ ਏ, ਸਟੱਡ ਸਰਵਿਸ ਲੈਣੀ ਆ ਜਾਂ ਕੋਈ ਜਾਣਕਾਰੀ ਵੀ ਲੈਣੀ ਆ, ਤੇ ਬਾਈ ਜੀ ਨੂੰ ਜਦੋਂ ਮਰਜ਼ੀ, ਜਿਹੜੇ ਮਰਜ਼ੀ ਟਾਈਮ ਕੰਟੈਕਟ ਕਰੋ। ਆਜੋ ਕਰਦੇ ਆ ਗੱਲਬਾਤ ਮਾਸਟਰ ਗੁਰਵਿੰਦਰ ਸਿੰਘ ਜੀ ਨਾਲ।
ਸ਼ੌਂਕ ਹੈ ਇੱਕ, ਇਹ ਜਨੂੰਨ ਹੀ ਆ ਜੀ, ਬੰਦੇ ਦੇ ਬਲੱਡ 'ਚ ਹੀ ਹੁੰਦਾ।
ਸਹੀ।
ਤੇ ਉਹ 1996 'ਚ ਆਪਣੇ ਕੋਲੇ ਸੇਂਟ ਬਰਨਾਰਡ ਤੇ ਇਸ ਤਰ੍ਹਾਂ ਜੀ ਮੇਰੇ ਕੋਲ ਟਾਈਮ ਘੱਟ ਹੁੰਦਾ ਵੀ ਆਪਾਂ ਮਿੱਤਰਾਂ ਦੋਸਤਾਂ ਨੂੰ ਹੀ ਛੱਡਦੇ ਹਾਂ ਜ਼ਿਆਦਾ, ਕੋਈ ਆਪਣਾ
ਵੀ ਸਰ ਗਵਰਨਮੈਂਟ। ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਅੱਜ ਮਿੱਤਰੋ ਆਪਾਂ ਪਹੁੰਚੇ ਹਾਂ ਪਿੰਡ ਭੋਗੀਵਾਲ, ਜ਼ਿਲ੍ਹਾ ਮਲੇਰਕੋਟਲਾ। ਬਹੁਤ ਹੀ ਰਿਸਪੈਕਟਡ ਸਰ ਗੁਰਵਿੰਦਰ ਸਿੰਘ ਜੀ, ਜੋ ਕਿ ਗਵਰਨਮੈਂਟ ਟੀਚਰ ਵੀ ਆ ਤੇ ਡੌਗ ਦੇ ਵੀ ਬਹੁਤ ਵੱਡੇ ਆਸ਼ਿਕ ਕਹਿ ਸਕਦੇ ਹਾਂ ਆਪਾਂ ਜਾਂ ਸ਼ਦਾਈ ਕਹਿ ਸਕਦੇ ਹਾਂ। ਬਹੁਤ ਜ਼ਿਆਦਾ ਡੌਗ ਬਰੀਡਿੰਗ ਦਾ ਸ਼ੌਂਕ ਆ ਉਹਨਾਂ ਨੂੰ, ਬਹੁਤ ਟੌਪ ਦੇ ਯਾਨੀ ਕਿ ਉਹਨਾਂ ਨੇ ਜਾਨਵਰ ਪੈਦਾ ਕੀਤੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਰ, ਠੀਕ ਠਾਕ ਹੋ?
ਹਾਂਜੀ ਹਾਂ, ਠੀਕ ਹੈ ਜੀ, ਬਹੁਤ ਵਧੀਆ। ਮੇਰੇ ਵੱਲੋਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਸਰ, ਇਹ ਡੌਗ ਫਿਰ ਕਦੋਂ ਤੋਂ ਇਹ ਜਿਹੜੀ ਚੇਤਨਾ ਚੱਲਦੀ ਹੈ, ਕਦੋਂ ਤੋਂ ਵੀ ਰੱਖਣ ਲੱਗੇ ਆਪਾਂ, ਵੀ ਕਦੋਂ ਤੋਂ ਸ਼ੌਂਕ ਪਿਆ ਆਪਾਂ ਨੂੰ?
ਦੇਖੋ ਜੀ, ਇਹ ਡੌਗ ਦਾ ਤਾਂ ਮੈਨੂੰ ਬਚਪਨੇ ਤੋਂ ਹੀ ਸ਼ੌਂਕ ਹੈ।
ਜੀ।
ਪਰ ਜਿਹੜੇ ਬਰੀਡਿੰਗ ਤੇ ਕੰਮ ਕੀਤਾ ਹੈ ਲਗਭਗ 1994-95 ਤੋਂ।
1994-95?
ਹਾਂਜੀ।
ਬਹੁਤ ਲੰਮਾ ਅਰਸਾ ਹੋ ਗਿਆ ਦਰਸ਼ਕੋ, ਵੀ 1994-95 ਵੀ ਕਹਿ ਲਈਏ ਵੀ ਕਈ ਤਾਂ ਮੁੰਡੇ ਜਿਹੜੇ ਬਰੀਡਿੰਗ ਕਰਦੇ ਆ, ਯਾਨੀ ਕਿ ਵੀ ਸਾਡਾ ਵੀ 90-99 ਦਾ ਬਰਥ ਆ।
ਹਾਂਜੀ।
ਵੀ ਉਦੋਂ ਬਾਅਦ ਵੀ ਜਿੰਨੀ ਜਿੰਨੀ ਨਵੇਂ ਮੁੰਡਿਆਂ ਦੀ ਉਮਰ ਆ, ਵੀ ਓਨਾ ਟਾਈਮ ਬਰੀਡਿੰਗ ਕਰਦਿਆਂ ਨੂੰ ਹੀ ਹੋ ਗਿਆ। ਵੀ ਸ਼ੌਂਕ ਬਚਪਨ ਤੋਂ ਹੀ, ਬਰੀਡਿੰਗ ਕਰਦਿਆਂ ਨੂੰ 1994 ਤੋਂ ਹੋ ਗਿਆ।
ਯਾਨੀ ਪ੍ਰੋਫੈਸ਼ਨਲੀ ਜਿਹੜੇ ਡੌਗ ਰੱਖੇ, ਉਹ 1996 ਚ ਆਪਣੇ ਕੋਲੇ ਸੇਂਟ ਬਰਨਾਰਡ ਤੇ ਪੱਗ ਆ ਗਏ ਸੀਗੇ, 96-97 ਚ।
ਸਰ, ਆਪਾਂ ਵੀ ਆਪਣਾ ਜਿਵੇਂ ਹੁਣ ਆਪਣੇ ਕੋਲ ਟੁਆਏ ਪਾਵਾਂ ਵੀ ਕਿਹੜੀਆਂ ਕਿਹੜੀਆਂ ਬਰੀਡਾਂ ਤੇ ਕੰਮ ਕੀਤਾ ਜੀ ਆਪਾਂ?
ਸਾਰਿਆਂ ਤੋਂ ਪਹਿਲਾਂ ਲਗਭਗ ਚੰਗੀਆਂ ਬਰੀਡਾਂ ਜਿਹੜੀਆਂ ਪੰਜਾਬ ਦੇ ਵਿੱਚ ਆਈਆਂ ਜੀ।
ਵੀ ਜਿੱਦਾਂ ਜਿੱਦਾਂ ਜਿਹਦਾ ਦੌਰ ਆਇਆ ਗਿਆ, ਹਨਾ?
ਹਾਂਜੀ ਹਾਂ, ਆਪਾਂ ਨੇ ਲਗਭਗ ਸਾਰਿਆਂ ਦੀ ਕੰਮ
ਜਿਵੇਂ ਸੈਂਟ ਬਰਨਾਰਡ ਦਾ ਤੁਸੀਂ ਨਾਂ ਲਿਆ ਵੀ ਅੱਜ ਤੋਂ 10-15 ਸਾਲ ਪਹਿਲਾਂ ਵੀ ਬੜਾ ਦੌਰ ਸੀ ਸੈਂਟ ਬਰਨਾਰਡ ਦਾ।
ਹਾਂਜੀ, ਬਹੁਤ ਵਧੀਆ ਦੌਰ ਸੀਗਾ ਜੀ। ਸਾਰਿਆਂ ਚੋਂ ਪਹਿਲਾਂ ਜਾਣੀ ਜੇ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਪੂਰਾ ਘੈਂਟ ਡੌਗ ਆਇਆ, ਉਹ ਸੇਂਟ ਬਰਨਾਰਡ ਹੀ ਆਇਆ ਜੀ।
ਜੀ।
ਤੇ ਜਾਣੀ ਕੀਤਾ ਆਪਾਂ ਨੇ ਛੋਟੇ ਲੈਵਲ ਤੇ ਹੈ, ਕੋਈ ਜ਼ਿਆਦਾ ਲੈਵਲ ਤੇ ਨਹੀਂ ਕੀਤਾ ਹੈਗਾ।
ਜੀ।
ਦੋ ਜਾਂ ਤਿੰਨ ਡੌਗ ਆਪਣੇ ਕੋਲੇ ਵੱਧ ਤੋਂ ਵੱਧ ਹੁੰਦੇ ਸੀਗੇ, ਜਿਹੜੀ ਵੀ ਬਰੀਡ ਰੱਖੀ ਹੈ।
ਜੀ।
ਰੱਖੇ ਚੰਗੇ ਨੇ ਜਾਣੀ ਕਿ।
ਜੀ, ਵੀ ਸੈਂਟ ਬਰਨਾਰਡ ਵੀ ਰੱਖੇ, ਪੱਗ ਵੀ ਰੱਖੇ।
ਹਾਂਜੀ।
ਵੀ ਮੈਨੂੰ ਇੰਨਾ ਵੀ ਪਤਾ ਲੱਗਿਆ ਵੀ ਲੈਬਰੇ ਵੀ ਰੱਖੇ ਆਪਾਂ।
ਹਾਂ, ਲੈਬਰੇਡੋਰ ਆਪਣੇ ਕੋਲੇ ਬਹੁਤ ਚੰਗੇ ਰਹੇ ਨੇ ਜੀ।
ਹਾਂ ਹਾਂ।
ਤੇ ਉਹਦੇ ਵਿੱਚ ਦੀ ਆਪਣੇ ਕੋਲੇ ਉਦੋਂ ਪਹਿਲਾਂ ਬੋਡੀ ਐਕਸ ਵੀ ਰਹੇ ਨੇ ਜੀ।
ਬੋਡੀ ਐਕਸ ਵੀ।
ਹਾਂਜੀ, ਬਹੁਤ ਚੰਗੇ ਰਹੇ ਨੇ ਜੀ। ਜਦੋਂ ਬੋਡੀ ਐਕਸ ਦਾ ਦੌਰ ਆਇਆ, ਦੋ ਤਿੰਨ ਫੀਮੇਲਜ਼ ਬਹੁਤ ਚੰਗੀਆਂ ਰਹੀਆਂ ਨੇ ਆਪਣੇ ਕੋਲੇ, ਚੰਗਾ ਨਾਂ ਕੀਤਾ ਜੀ ਉਹਨਾਂ ਨੇ ਵੀ।
ਜੀ। ਜੀ।
ਫਿਰ ਇੰਨੀ ਬਰੀਡਿੰਗ ਕਰਕੇ ਨੇ, ਇੰਨੀਆਂ ਡੌਗਾਂ ਦੀ ਬਰੀਡਿੰਗ ਕਰਕੇ ਵੀ ਟੋਏ ਪੌਮ ਤੇ ਜੀ ਕੀ ਵੀ ਆਪਣਾ ਦਿਲ ਆ ਗਿਆ ਜਾਂ ਕਿੱਦਾਂ ਵੀ ਆਪਣਾ ਮਨ ਖੜਿਆ ਜਾਂ ਵੀ ਇਹ?
ਦੇਖੋ ਜੀ, ਹਰ ਇੱਕ ਚੀਜ਼ ਦਾ ਸਮਾਂ ਹੈ।
ਜੀ।
ਵੀ ਪਹਿਲੀ ਉਮਰ ਦੇ ਵਿੱਚ ਤੁਹਾਡੇ 'ਚ ਜਨੂਨ ਜ਼ਿਆਦੇ ਹੁੰਦਾ।
ਜੀ।
ਹੈ ਨਾ ਜੀ?
ਜੀ।
ਤੇ ਪਰ ਸਮੇਂ ਦੇ ਨਾਲ ਆਇਆ ਵੀ ਥੋੜ੍ਹੀ ਐਨਰਜੀ ਵੀ ਘਟ ਜਾਂਦੀ ਆ ਬੰਦੇ 'ਚ।
ਜੀ।
ਕੁਛ ਹੋਰ ਸੌ ਕਬੀਲਦਾਰੀ ਦੇ ਕੰਮ ਹੋ ਜਾਂਦੇ ਨੇ ਬੰਦੇ ਨੂੰ, ਹੈ ਨਾ, ਉੱਧਰ ਰੁੱਝ ਜਾਂਦਾ।
ਜੀ।
ਵੀ ਇਹ ਬਰੀਡ ਇਸ ਤਰ੍ਹਾਂ ਦੀ ਆ ਵੀ ਇਹਨੂੰ ਮੈਂ ਚੰਗੀ ਤਰ੍ਹਾਂ ਹੁਣ ਜਾਣੀ ਇਹਨੂੰ ਮੇਨਟੇਨ ਰੱਖ ਸਕਦਾ। ਛੋਟੀ ਬਰੀਡ ਹੈ ਥੋੜ੍ਹੀ ਜਿਹੀ।
ਜੀ।
ਬਾਕੀ ਹੈ ਬਹੁਤ ਵਧੀਆ ਇਹ, ਘਰ 'ਚ ਰੱਖਣ ਲਈ ਬਹੁਤ ਚੰਗੀ ਬਰੀਡ ਹੈ ਜੀ।
ਜੀ, ਥਾਂ ਵੀ ਮੇਰੇ ਹਿਸਾਬ ਨਾਲ ਥੋੜ੍ਹਾ ਸਰਵ ਕਰਦੇ ਆ, ਡਾਈਟ ਵੀ ਜਿੱਦਾਂ ਤੁਸੀਂ ਘੁਮਾ ਫਿਰਾ ਵੀ ਵਧੀਆ ਸਕਦੇ ਆ ਇਹਨਾਂ ਨੂੰ, ਹਨਾ?
ਹਾਂਜੀ, ਹਾਂਜੀ, ਬਿਲਕੁਲ।
ਜੀ। ਹੁਣ ਸਰ, ਆਪਣੇ ਕੋਲ ਕਿੰਨੇ ਕੁ ਜਾਨਵਰ ਹੋਣਗੇ ਆਪਣੇ ਕੋਲ?
ਆਪਣੇ ਕੋਲੇ ਬਸ ਸੱਤ ਕੁ ਜਾਨਵਰ ਨੇ ਜੀ।
ਵੀ ਸਿਲੈਕਟਡ ਦੇ ਪੀਸ ਆ, ਜਿੱਦਾਂ ਕਹਿ ਲਈਏ ਵੀ ਜਿਹੜੇ ਹੈਗੇ ਵੀ ਤੋਹਫੇ ਹੀ ਆ ਵੀ ਕਹਿ ਲਈਏ, ਹਨਾ?
ਬਿਲਕੁਲ, ਹਾਂ, ਆਪਣੇ ਲਗਭਗ ਘਰ ਦੇ ਹੀ ਪੈਦਾ ਹੋਏ ਹੋਏ ਨੇ ਜੀ।
ਜੀ, ਹੋਮ ਬਰੀਡਿੰਗ ਹੈ ਸਾਰੇ?
ਹਾਂਜੀ, ਸਾਰੇ ਹੋਮ ਬਰੀਡਿੰਗ ਹੀ ਆ। ਆਪਣੇ ਕੋਲੇ 7 ਕੁ ਸਾਲ ਹੋ ਗਏ ਹੁਣ ਇਹਨਾਂ ਨੂੰ, ਟੌਏ ਪੌਮਜ਼ ਨੂੰ।
ਅੱਛਾ ਜੀ।
ਤੇ
ਵੀ 7 ਸਾਲ ਤੋਂ ਆਪਾਂ ਹੁਣ ਕੰਟੀਨਿਊ ਲਗਾਤਾਰ ਵੀ ਟੌਏ ਦਾ ਕੰਮ ਹੀ ਕਰ ਰਹੇ ਆ।
ਹਾਂਜੀ, ਟੌਏ ਪੌਮ ਹੀ ਆ ਜੀ।
ਅੱਛਾ, ਅੱਛਾ। ਮੈਂ ਦੇਖਿਆ ਹੀ ਜਾਨਵਰ, ਮੈਂ ਦੇਖਦਾ ਰਹਿੰਦਾ ਜਿੱਦਾਂ ਵੀ ਆਪਣੇ ਕੋਲ ਜਿਹੜੇ ਸਟੱਡ ਆ, ਕਿੰਨੇ, ਤਿੰਨ ਸਟੱਡ ਆ?
ਹਾਂਜੀ।
ਸਟੱਡ ਆ ਜੀ।
ਹਾਂਜੀ।
ਇਹਨਾਂ ਦੀਆਂ ਲਾਈਨਾਂ ਬਾਰੇ ਜੀ।
ਹਾਂਜੀ, ਜਿਹੜਾ ਆਪਣਾ ਵੱਡਾ ਸਟੱਡ ਹੈ ਜੀ ਮੋਗਲੀ।
ਮੋਗਲੀ ਜੀ।
ਇਹ ਫੀਨਿਕਸ ਬਲੱਡ ਲਾਈਨ ਚੋਂ ਆ ਜੀ।
ਜੀ।
ਤੇ ਇਹਦੀ ਮਦਰ ਵੀ ਆਪਣੇ ਘਰੇ ਆ, ਉਹ ਇੱਕ ਭਾਨਾ ਡੌਗ ਹੁੰਦਾ ਸੀਗਾ ਜੀ ਪੁਰਾਣੇ ਸਮੇਂ 'ਚ।
ਜੀ।
6-7 ਸਾਲ ਪਹਿਲਾਂ।
ਹਾਂਜੀ।
ਇਹ ਉਸ ਦੀ ਬੱਚੀ ਆ।
ਜੀ, ਜੀ।
ਮੋਗਲੀ ਦੀ ਮਦਰ।
ਮੋਗਲੀ ਦੀ ਮਦਰ ਜੀ।
ਹਾਂਜੀ, ਹਾਂ।
ਤੇ ਜਿਹੜਾ ਦੂਸਰਾ ਸੀਗਾ ਜੀ ਆਪਣਾ ਜਿਹੜਾ ਉਹ?
ਜਿਹੜਾ ਮਹੇਮ?
ਹਾਂਜੀ, ਹਾਂਜੀ।
ਹਾਂ, ਮਹੇਮ ਦੀ ਮਦਰ ਆਪਣੇ ਘਰ ਹੀ ਆ ਜੀ।
ਆਪਣੇ ਘਰ ਹੀ ਹੈ ਜੀ।
ਹਾਂਜੀ, ਆਪਣੀ ਹੋਮ ਬਰੀਡਿੰਗ ਆ।
ਹੋਮ ਬਰੀਡਿੰਗ ਆ ਜੀ।
ਤੇ ਉਹਦਾ ਫਾਦਰ ਵੀ ਪ੍ਰਿੰਸ ਵਾਲੀ ਲਾਈਨ ਚੋਂ ਆ ਜੀ।
ਅੱਛਾ ਜੀ।
ਹਾਂਜੀ।
ਤੇ ਇੱਕ ਜਿਹੜਾ ਬੱਚਾ ਪਾਲ ਰਹੇ ਆ ਜੀ, ਉਹ ਤਾਂ ਫਿਰ ਆਪਣਾ ਹੋਮ ਬਰੀਡਿੰਗ ਹੈ ਜੀ?
ਹਾਂਜੀ, ਬੱਚਾ ਆਪਣਾ ਹੋਮ ਬਰੀਡਿੰਗ ਦਾ ਬਿਲਕੁਲ ਜੀ। ਉਹਦੀ ਮਦਰ ਵੀ ਆਪਣੇ ਘਰ ਦੀ ਹੋਮ ਬਰੀਡਿੰਗ ਆ, ਅਲੱਗ ਲਾਈਨ ਦੀ।
ਜੀ।
ਤੇ ਉਹਦਾ ਫਾਦਰ ਮਹੇਮ ਹੈ ਜੀ।
ਮਹੇਮ ਆ ਜਿਹੜਾ ਆਪਣਾ ਕੁੱਤਾ ਜਿਹੜਾ।
ਬਿਲਕੁਲ ਜੀ, ਬਿਲਕੁਲ। ਇੰਨੀਆਂ ਬਲੱਡ ਲਾਈਨਜ਼ ਪੰਜਾਬ ਦੇ ਵਿੱਚ ਜਾਣੀ ਅੱਜ ਤੱਕ ਆਈਆਂ ਨੇ ਟੋਏ ਚੰਗੀਆਂ ਬਲੱਡ ਲਾਈਨਜ਼ ਆਈਆਂ ਨੇ।
ਅੱਛਾ, ਜਿਹੜੀਆਂ ਵੀ ਚੰਗੀਆਂ। ਜੀ।
ਉਹ ਆਪਾਂ ਨੇ ਸਾਰੀਆਂ ਮੇਟਿੰਗਾਂ ਲੈ ਕੇ ਅੱਗੇ ਦੀ ਅੱਗੇ ਤਿਆਰ ਕੀਤਾ ਜੀ ਸਾਰਾ।
ਵੀ ਮੇਰੇ ਕਹਿਣ ਦਾ ਭਾਵ ਜਿੱਦਾਂ ਮੈਂ ਲੈਬਰੇ ਦੀ ਬਰੀਡਿੰਗ ਕਰਦਾ ਵੀ ਕਈ ਕਈ ਬਲੱਡ ਹੈ ਨਾ ਚੰਗੇ।
ਹਾਂਜੀ, ਬਿਲਕੁਲ।
ਵੀ ਜਿਵੇਂ ਕਹਿ ਲਓ ਮਦਰ ਫਾਦਰ ਨਾਨਾ ਨਾਨੀਆਂ ਲੈਵਲ ਤੋਂ ਵੀ ਸਾਰਾ ਕੁਝ ਵੀ ਚੰਗਾ ਹੀ ਆ।
ਲਗਭਗ ਜੋ ਵੀ ਪਿਛਲੇ 5-7 ਸਾਲਾਂ ਦੇ ਵਿੱਚ ਚੰਗੇ ਸਟੱਡ ਆਏ ਨੇ ਪੰਜਾਬ ਦੇ ਵਿੱਚ, ਆਪਾਂ ਨੇ ਲਗਭਗ ਸਾਰਿਆਂ ਦੀਆਂ ਮੇਟਿੰਗਾਂ ਲਈਆਂ ਨੇ ਜੀ।
ਜਿਹੜੇ ਆਏ ਇੰਪੋਰਟ ਆਏ ਆ ਜਾਂ ਬਾਹਰੋਂ, ਹਨਾ ਜੀ, ਯੂਜ਼ ਕੀਤੇ ਸਾਰੇ ਡੌਗ।
ਖਰੀਦੇ ਬਹੁਤ ਘੱਟ ਨੇ।
ਜੀ।
ਜਾਣੀ ਆਪਾਂ ਥੋੜ੍ਹਾ ਹਾਂਜੀ, ਆਪਦੇ ਘਰੇ ਹੀ ਬਰੀਡਿੰਗ ਕਰਕੇ ਤਿਆਰ ਕਰਨ 'ਚ ਵਿਸ਼ਵਾਸ ਰੱਖਦੇ ਹਾਂ ਜੀ।
ਘਰ ਦੀਆਂ ਫੀਮੇਲਾਂ ਤੇ। ਬਹੁਤ ਡੂੰਘੀ ਗੱਲ ਕਹੀ ਆ ਸਰਾਂ ਨੇ, ਬਹੁਤ ਇਹ ਸਿੱਖਣ ਵਾਲੀ ਗੱਲ ਆ ਜਿਹੜੇ ਬੰਦਿਆਂ ਨੇ ਕੈਚ ਕਰਨੀ ਆ, ਵੀ ਜਿੰਨੀਆਂ ਬਲੱਡ ਲੈਣਾ ਜਾਂ ਜਿੱਦਾਂ ਵੀ ਕਈ ਬੰਦੇ ਕਹਿੰਦੇ ਵੀ ਇੱਕ ਡੌਗ ਤੇ ਹੀ ਬੱਝ ਜਾਂਦੇ ਆ ਜੀ, ਜਿੱਦਾਂ ਮੈਂ ਗੱਲ ਕਰਦਾ ਵੀ ਇਹ ਆਪਾਂ ਆਪਦੇ ਡੌਗ ਤੋਂ ਹੀ ਮੇਟਿੰਗ ਲੈਣੀ ਹੈ, ਜਿੱਦਾਂ ਬਾਹਰ ਜਾ ਕੇ ਲਈ ਤੇ ਉਹਦੇ ਚੋਂ ਇੰਨਾ ਕੁਝ ਨਿਕਲਿਆ ਤੇ ਇੰਨੇ ਵਧੀਆ, ਹਨਾ, ਸਟੱਡ ਪੈਦਾ ਕੀਤੇ, ਹਨਾ।
ਬਿਲਕੁਲ ਜੀ।
ਹਾਂ, ਨਹੀਂ ਨਹੀਂ, ਬਹੁਤ ਬਹੁਤ ਜੀ। ਕਿੰਨੇ ਸਟੱਡ ਆ ਸਰ ਹੁਣ ਆਪਣੇ ਕੋਲ ਜੀ?
ਆਪਣੇ ਕੋਲ ਤਿੰਨ ਸਟੱਡ ਨੇ ਜੀ ਹੁਣ।
ਮੀਟਿੰਗ ਫੀਸ, ਜਿਵੇਂ ਮੀਟਿੰਗ ਚੱਲ ਰਹੀ ਹੈ ਜੀ ਹੁਣ?
ਮੀਟਿੰਗ ਬਸ ਇਸ ਤਰ੍ਹਾਂ ਜੀ, ਮੇਰੇ ਕੋਲ ਟਾਈਮ ਘੱਟ ਹੁੰਦਾ ਵੀ ਆਪਾਂ ਮਿੱਤਰਾਂ ਦੋਸਤਾਂ ਨੂੰ ਹੀ ਛੱਡਦੇ ਹਾਂ ਜ਼ਿਆਦਾ, ਕੋਈ ਆਪਣਾ ਖੁੱਲ੍ਹਾ ਨਹੀਂ ਹੈਗਾ।
ਵੀ ਸਰ ਗਵਰਨਮੈਂਟ ਅਪਲਾਈ ਸਮਾਂ ਘੱਟ ਆ ਜੀ।
ਹਾਂਜੀ, ਹਾਂਜੀ। ਬਿਲਕੁਲ।
ਸਰ, ਇੱਕ ਗੱਲ ਹੋਰ ਦੱਸੋ ਮੈਨੂੰ, ਜਿਵੇਂ ਗੱਲਾਂ ਤੋਂ ਚੱਲੀ ਵੀ ਜਿਵੇਂ ਸਮਾਂ ਤੁਹਾਡੇ ਕੋਲੇ ਜਿਵੇਂ ਕਹਿ ਲਓ ਵੀ ਕਿਵੇਂ ਇਹਨੂੰ ਮੈਨੇਜ ਕਰਦੇ? ਸਕੂਲ ਵੀ ਜਾਂਦੇ ਆ, ਬੱਚਿਆਂ ਨੂੰ ਵੀ ਟਾਈਮ ਦੇਣਾ, ਤੇ ਇਹ ਤੁਹਾਡੇ ਜਿਹੜੇ ਆਪਣੇ ਜਾਨਵਰ ਇਹ ਵੀ ਬੜੇ ਐਂ ਲੱਗਦੇ ਆ ਵੀ ਕਿਵੇਂ ਇਹ ਤਾਂ ਕੇਅਰ ਕਰਨੀ ਬਹੁਤ ਔਖੀ ਆ, ਵਾਲ ਬੂਲ ਜਿਵੇਂ ਵੱਡੇ ਆ ਇਹਨਾਂ ਦੇ।
ਬਸ ਇਹ ਜਿਹੜਾ ਸ਼ੌਂਕ ਹੈ ਇੱਕ, ਇਹ ਜਨੂੰਨ ਹੀ ਆ ਜੀ, ਬੰਦੇ ਦੇ ਬਲੱਡ 'ਚ ਹੀ ਹੁੰਦਾ।
ਸਹੀ ਗੱਲ ਆ ਜੀ, ਸਹੀ ਗੱਲ ਆ।
ਮੇਰਾ ਬਹੁਤ
ਇਸ਼ਕ ਕਹਿ ਸਕਦਾ ਮੈਂ ਤਾਂ ਤੁਹਾਨੂੰ ਜੀ, ਹੈ ਸ਼ੁਦਾਈ ਆ ਜੀ ਹੈ ਵੀ ਡੌਗ ਦੇ।
ਲੰਬੇ ਸਮੇਂ ਤੋਂ ਜੀ ਇਹ ਜਾਣੀ ਮੇਰੀ ਜਿਹੜੀ ਰੂਟੀਨ ਹੈ ਉਹ ਇਸ ਤਰ੍ਹਾਂ ਵੀ ਸੁਬਾਹ 4:30, 5 ਵਜੇ ਉੱਠ ਕੇ ਬਸ ਉਹ ਰਾਤ ਨੂੰ 10 ਵਜੇ ਹੀ ਖਤਮ ਹੁੰਦੀ ਆ ਜੀ।
ਜੀ। ਜੀ। ਜੀ।
ਵੀ ਇਹਦੇ ਵਿੱਚ ਆਪਣੀ ਜੌਬ ਵੀ ਕਰਨੀ ਆ, ਇਹਨਾਂ ਨੂੰ ਵੀ ਸਾਂਭਣਾ, ਘਰ ਦੇ ਕੰਮ ਵੀ ਕਰਨੇ ਪਰ ਇਹ ਛੱਡੇ ਨਹੀਂ ਜਾ ਸਕਦੇ ਵੀ ਇਹ ਸ਼ੌਂਕ ਇਹੋ ਜਿਹਾ ਹੱਡਾਂ 'ਚ ਰਚਿਆ ਹੋਇਆ ਆਪਣੇ।
ਘਰ ਦੇ ਕੰਮ ਵੀ ਕਰਨੇ, ਸਹੀ ਗੱਲ ਆ ਜੀ, ਸਹੀ ਗੱਲ ਆ।
ਇੱਕ ਵਾਰੀ ਲੱਗ ਗਿਆ ਉਹ ਛੱਡ ਨਹੀਂ ਸਕਦਾ।
ਵਧੀਆ ਸ਼ੌਂਕ ਆ ਜੀ, ਮੈਂ ਤਾਂ ਕਹੂੰਗਾ ਵੀ ਜਿਵੇਂ ਹਨਾ, ਜਿਵੇਂ ਨਵੇਂ ਮੁੰਡੇ ਆ, ਜਿਵੇਂ ਕੋਈ ਨਸ਼ੇ ਨਹੀਂ ਜਾਣਾ, ਜੇ ਕੋਈ ਚਾਰ ਪੰਜ ਡੌਗ ਰੱਖ ਲੂਗਾ, ਨਾਲੇ ਧਾਰਮਿਕ ਵਧੀਆ, ਠੀਕ ਆ ਜੀ, ਤੇ ਨਾਲੇ ਸ਼ੌਂਕ ਕਿੰਨਾ ਵਧੀਆ, ਇਹਨਾਂ ਨੂੰ ਕੇਅਰ ਕਰੂਗਾ ਤਾਂ ਹਨਾ ਵੀ ਵਧੀਆ ਜੀ।
ਬਿਲਕੁਲ ਜੀ, ਬਿਲਕੁਲ। ਜਿਵੇਂ ਅੱਜ ਕੱਲ੍ਹ ਦਾ ਦੌਰ ਆ ਵੀ ਜਿਹੜੇ ਆਪਣੇ ਖਾਸ ਕਰ ਆਪਾਂ ਪਿੰਡਾਂ ਵਾਲੇ ਬੱਚੇ ਲਾ ਲਈਏ ਨਵੇਂ, ਉਹ ਕਹਿੰਦੇ ਨੇ ਵੀ ਸਾਡੇ ਕੋਲੇ ਕੰਮ ਨਹੀਂ ਹੈਗਾ ਕੋਈ।
ਹਾਂਜੀ, ਹਾਂਜੀ।
ਤੇ ਜਾਣੀ ਮੇਰਾ ਇੱਕ ਵਾਅਦਾ ਉਹਨਾਂ ਨਾਲ, ਜੇ ਕੋਈ ਬੰਦਾ ਦਿਲੋਂ ਕੰਮ ਕਰੇ
ਜੀ,
ਬਸ 100 ਦੀ ਇੱਕੋ ਹੀ ਗੱਲ ਆ ਵੀ ਜ਼ਿੰਦਗੀ ਭਰ ਉਹਦੀ ਜੇਬ ਚੋਂ ਪੈਸੇ ਨਹੀਂ ਮੁੱਕ ਸਕਦੇ।
ਬਿਲਕੁਲ ਸਹੀ ਗੱਲ ਕਹੀ ਹੈ ਜੀ, ਬਿਲਕੁਲ।
ਵੀ ਇਹ ਕੰਮ ਇਹੋ ਜਿਹਾ ਵੀ ਜੇ ਤੁਸੀਂ ਦਿਲੋਂ ਕਰਦੇ ਹੋ, ਵਧੀਆ ਟੌਪ ਕੁਆਲਿਟੀ ਦਾ ਕਰਦੇ ਹੋ, ਤਾਂ ਤੁਹਾਡੀ ਕਦੇ ਜੇਬ ਖਾਲੀ ਨਹੀਂ ਹੋ ਸਕਦੀ।
ਜੀ, ਕੁਆਲਿਟੀ ਤੇ, ਪਰ ਕੁਆਲਿਟੀ ਤੇ ਕੰਮ ਕਰੋ ਨਾ।
ਹਾਂਜੀ ਹਾਂ, ਬਿਲਕੁਲ।
ਤੇ ਕੋਈ ਨਵਾਂ ਬੰਦਾ ਬੁੰਦਾ ਲੱਗਦਾ ਸਰ ਜੀ, ਕੋਈ ਮਾੜੀ ਮੋਟੀ ਕਰੋਗੇ ਹੈਲਪ ਬੰਦੇ ਦੀ ਵੀ, ਕੋਈ ਨਵੇਂ ਮੁੰਡੇ ਲੱਗਦੇ ਜੀ?
ਮੈਂ ਕਹਿੰਦਾ ਜੀ ਵੀ ਮੈਂ ਕਿੰਨੇ ਹੀ ਬੰਦੇ ਵੀ ਮੈਂ ਗਿਣਤੀ ਹੀ ਨਹੀਂ ਹੈਗੀ ਕਿੰਨੇ ਕੁ ਬੰਦਿਆਂ ਦਾ ਸ਼ੁਰੂ ਕਰਾਇਆ ਕੰਮ।
ਪੰਜ ਸੱਤ ਤਾਂ ਮੈਨੂੰ ਤੁਹਾਡੇ ਚੇਲਿਆਂ ਦਾ ਪਤਾ ਜੀ।
ਹਾਂਜੀ ਹਾਂ, ਬਿਲਕੁਲ।
ਵੀ ਜਿਹੜੇ ਬੰਦਿਆਂ ਦਾ ਤੁਸੀਂ ਹੈ ਨਾ ਵੀ ਕਰਾਇਆ। ਨਹੀਂ ਨਹੀਂ, ਬਹੁਤ ਬਹੁਤ ਸੋਹਣਾ ਕੰਮ ਕਰ ਰਿਹਾ ਸਰ, ਹਨਾ। ਜੇ ਕਿਸੇ ਨੂੰ ਵੀ ਬਈ ਸਪੋਰਟ ਦੀ ਲੋੜ ਆ ਜਾਂ ਬਰੀਡਿੰਗ ਨਵੀਂ ਕਰਨੀ ਹੈ, ਸਰ ਤੋਂ ਰਾਏ ਲੈ ਕੇ, ਜਿਹੜੇ ਆ ਮਲੇਰਕੋਟਲੇ ਦੇ ਏਰੀਆ ਦੇ ਬੰਦੇ ਆ ਵੀ ਜਦੋਂ ਮਰਜ਼ੀ ਸਰ ਨੂੰ ਕਾਲ
ਨਾ ਜੀ, ਕੱਲਾ ਮਲੇਰਕੋਟਲਾ ਕੀ, ਆਪਾਂ ਨੂੰ ਤਾਂ ਕੋਈ ਫੋਨ ਕਰੇ, ਆਪਾਂ ਨੂੰ ਤਾਂ ਕਦੇ ਜਵਾਬ ਹੀ ਨਹੀਂ ਹੈਗਾ ਕਿਸੇ ਨੂੰ।
ਇੰਡੀਆ, ਹਾਂ।
ਆਪਾਂ ਨੂੰ ਤਾਂ ਕਦੇ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ ਵੀ ਜੇ ਕੋਈ ਨਵਾਂ ਬੱਚਾ ਆਪਣੇ ਤੋਂ ਪੁੱਛਦਾ, ਬਿਲਕੁਲ ਸਿੱਧੇ ਰਾਹ ਪਾਉਂਦੇ ਆ ਜੀ।
ਬਹੁਤ ਬਹੁਤ ਹਾਂ, ਬਹੁਤ ਚੰਗੀ ਗੱਲ ਆ। ਤੇ ਫੀਮੇਲਾਂ ਕਿੰਨੀਆਂ ਕੁ ਸਰ ਆਪਣੇ ਕੋਲ?
ਆਪਣੇ ਕੋਲ ਪੰਜ ਫੀਮੇਲਜ਼ ਨੇ ਜੀ।
ਪੰਜ ਫੀਮੇਲ, ਤਿੰਨ ਮੇਲ।
ਹਾਂਜੀ ਹਾਂ, ਬਿਲਕੁਲ।
ਤੇ ਇੱਕ ਉਹ ਜਿਹੜਾ ਬੱਚਾ ਰੈਡੀ ਕਰ ਰਹੇ ਆ, ਉਹ ਵੀ ਬੜਾ ਜੀ, ਉਹਦਾ ਅਸਤਰ ਹੀ ਨਿਕਲਿਆ।
ਹਾਂਜੀ ਹਾਂ, ਉਹ ਆਪਣੇ ਘਰ ਦੀ ਹੋਮ ਬਰੀਡਿੰਗ ਆ, ਦੇਖ ਲਓ ਜੀ।
ਜਿਹੜਾ ਆਪਣਾ ਦਿਖਾਇਆ ਸੀ, ਕੀ ਨਾਂ ਸੀ ਡੌਗ ਦਾ ਉਹਦਾ?
ਮਹੀਮ ਦਾ ਬੱਚਾ ਜੀ।
ਮਹੀਮ ਦਾ ਬੱਚਾ, ਹਾਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਤਿਆਰ ਹੋ ਰਿਹਾ ਹਨਾ ਜੀ।
ਬਹੁਤ ਚੰਗਾ।
ਕਿੰਨੀ ਏਜ ਹੋ ਗਈ ਜੀ ਉਹਦੀ?
ਉਹ 3 ਕੁ ਮੰਥ ਦਾ ਬੱਚਾ ਜੀ।
ਹਾਂ, ਬਹੁਤ ਸੋਹਣਾ ਹੁੰਦਾ। ਤੇ ਜੇ ਕਿਸੇ ਵੀਰ ਨੇ ਜੀ ਆਪਣੇ ਕੋਲ ਬੱਚੇ ਬੁੱਚੇ ਹੁੰਦੇ ਆ ਸੇਲ ਲਈ ਜਾਂ ਸੀਜ਼ਨ ਦੇ ਸੀਜ਼ਨ ਹੁੰਦੇ ਜੀ?
ਬੱਚੇ ਇਸ ਤਰ੍ਹਾਂ ਜੀ ਵੀ ਆਪਾਂ ਕੋਈ ਬਾਹਰੋਂ ਚੱਕ ਚੁੱਕ ਕੇ ਜਾਂ ਹੋਰ ਮੇਟਿੰਗ ਵਾਲਾ ਬੱਚਾ ਤਾਂ ਕਦੇ ਆਪਾਂ ਵੇਚਦੇ ਨਹੀਂ ਹੈਗੇ।
ਜੀ।
ਠੀਕ ਹੈ ਜੀ, ਆਪਣੇ ਕੋਲ ਤਾਂ ਆਪਦੇ ਹੀ ਹੁੰਦੇ ਨੇ। ਬਾਕੀ ਇਹਦੇ 'ਚ ਹੁੰਦੇ ਵੀ ਘੱਟ ਹੀ ਨੇ, ਦੋ ਜਾਂ ਤਿੰਨ ਬੱਚੇ ਹੁੰਦੇ ਨੇ ਵੱਧ ਤੋਂ ਵੱਧ। ਕਈ ਵਾਰੀ ਉਹ ਇੱਕ ਅੱਧਾ ਤਾਂ ਆਪਦਾ ਹੀ ਰੱਖਣ ਨੂੰ ਜੀ ਕਰਿਆ ਆਉਂਦਾ।
ਹਾਂ।
ਠੀਕ ਹੈ ਜੀ, ਸੇਲ ਲਈ ਜਿਹੜਾ ਇੱਕ ਅੱਧਾ ਹੁੰਦਾ ਬਸ ਉਹ ਚਲੋ ਦੇ ਦੂ ਦਈਦਾ ਜਿੱਥੇ ਵੀ
ਜੀ। ਵੀ ਜੇ ਕਿਸੇ ਨੇ ਲੈਣਾ ਤਾਂ ਵੀ ਇਹ ਇਦਾਂ ਹੈ ਵੀ ਸਰਾਂ ਕੋਲੇ ਡੌਗ ਬਹੁਤ ਜ਼ਿਆਦਾ ਵਧੀਆ, ਐਡਵਾਂਸ ਬੁਕਿੰਗ ਰਹਿੰਦੀ ਹੈ ਕਿ ਨਹੀਂ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਵੀ ਕਿਉਂਕਿ ਜਿਹਨੇ ਵਧੀਆ ਕੁਆਲਿਟੀ, ਹਾਂ, ਵੀ ਪਹਿਲਾਂ ਕਿਉਂਕਿ ਤਿਆਰ ਵੀ ਦੱਸਣਾ ਹੀ ਪੈਂਦਾ ਵੀ ਕਰਕੇ ਨਾ। ਤੇ ਫਿਰ ਜੇ ਮੇਟਿੰਗ ਲੈਣੀ ਹੋਵੇ ਸਰ ਜੀ, ਕਿਸੇ ਨੂੰ ਦੇ ਦੋਗੇ ਵੀ ਆਪਣੇ?
ਮੇਟਿੰਗ ਹਾਂਜੀ, ਜੇ ਮੇਰੇ ਕੋਲੇ ਚਲੋ ਟਾਈਮ ਹੋਊ, ਚਲੋ ਆਪਾਂ ਦੇ ਦਿੰਦੇ
ਆ। ਵੀ ਜੇ ਕੋਈ ਫੋਨ ਤੇ ਆਪਣੀ ਅੰਡਰਸਟੈਂਡਿੰਗ ਐਡਜਸਟਮੈਂਟ ਹੁੰਦੀ ਆ ਤਾਂ।
ਬਿਲਕੁਲ ਜੀ, ਬਿਲਕੁਲ।
ਤੇ ਉਹ ਫੇਸ ਤੇ ਫੀਸ ਤੇ ਹੋਊ ਨਾ ਜੀ ਉਹ?
ਹਾਂਜੀ ਹਾਂ, ਬਿਲਕੁਲ ਜੀ।
ਹਾਂ, ਸਰਾਂ ਦਾ ਦਰਸ਼ਕ ਵੀਰੋ ਵੀ ਨੰਬਰ ਆਪਾਂ ਥੱਲੇ ਦੇ ਦਾਂਗੇ, ਜਿਹਨੇ ਬਰੀਡਿੰਗ ਬਾਰੇ ਜਾਣਕਾਰੀ ਲੈਣੀ ਆ ਜਾਂ ਮੇਟਿੰਗ ਕਰਾਉਣੀ ਆ ਜਾਂ ਬੱਚਾ ਲੈਣਾ, ਸਰ ਨਾਲ ਗੱਲਬਾਤ ਕਰ ਦਿਓ, ਤਾਲਮੇਲ ਦੇ ਜਿਹਨੇ ਹੋਰ ਵੀ ਕੁਝ ਪੁੱਛਣਾ ਬਰੀਡਿੰਗ ਬਾਰੇ। ਸਰਾਂ ਨੂੰ ਦੇਖ ਲਓ, 1994 ਦੇ ਬਰੀਡਿੰਗ ਕਰਦੇ ਆ ਰਹੇ ਆ, ਬਹੁਤ ਜ਼ਿਆਦਾ ਨੈਕਸਟ ਲੈਵਲ ਦਾ ਪਤਾ ਇਹਨਾਂ ਨੂੰ ਬਰੀਡਿੰਗ ਦਾ। ਤੇ ਜਿਹਨੇ ਵੀ ਵੀਰੇ ਸਰਾਂ ਨਾਲ ਗੱਲ ਕਰਿਓ ਤੇ ਵੀਡੀਓ ਦੱਸਿਓ ਕਿੱਦਾਂ ਲੱਗੀ ਆ। ਧੰਨਵਾਦ ਜੀ।